ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ ਸਵਾਗਤ ਕਰਦਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਅੱਜ ਵਿਖਾਉਣੇ 6th generation 10 feet ਦਾ rotavator ਜੀ। ਬਾਕੀਆਂ ਨਾਲੋਂ ਇਹਦੇ ਵਿੱਚ ਆਪਾਂ ਤੁਹਾਨੂੰ ਫਰਕ ਦੱਸ ਦਿੰਦੇ ਆ ਮੋਟਾ ਮੋਟਾ, ਬਾਕੀ ਤੁਹਾਨੂੰ ਤਕਰੀਬਨ ਇਹਦੇ ਬਾਰੇ ਪਤਾ ਹੀ ਹੋਣਾ। ਜਿਵੇਂ ਕਿ ਮੈਂ ਤੁਹਾਨੂੰ ਪਿਛਲੇ ਵੀਡੀਓ ਦੇ ਵਿੱਚ ਵੀ ਦੱਸਿਆ ਹੈਗਾ, 6 ਫੁੱਟ ਦੇ, 9 ਫੁੱਟ ਦੇ ਜਿਹੜੇ ਆਪਾਂ ਪਹਿਲਾਂ rotavator ਰੈਡੀ ਹੋਏ ਨੇਗੇ। ਇਹਦੇ ਵਿੱਚ ਜਿਹੜੀ ਦੀ ਬਾਡੀ ਹੈਗੀ ਆਪਾਂ 5 mm ਲਾਈ ਹੈਗੀ ਹੈਵੀ ਡਿਊਟੀ, ਪਲੱਸ ਜਿਹੜੇ ਇਹਦੇ ਜਿੰਨੀ ਐਕਸੈਸਰੀ ਲੱਗੀ ਆ, ਕਾਸਟਿੰਗ ਤੇ ਲਾਇਆ ਨੱਕੇ, ਫਰੰਟ ਵਾਲੇ ਨੱਕੇ ਹੋ ਗਏ, ਡਿਸਕਾਂ ਹੋ ਗਈਆਂ। ਔਰ ਜਿਹੜੀ ਇਹਦੀ ਹਿੱਚ ਲਾਈ ਆਪਾਂ ਉਹ ਹੈਵੀ ਡਿਊਟੀ 8 mm ਦੀ ਲਾਈ ਹੈਗੀ। ਜਿਵੇਂ ਪਹਿਲਾਂ ਆਪਣੀ ਜਿਹੜੀ ਹੁੰਦੀ ਸੀ ਉਹ 4 mm ਦੀ ਹੁੰਦੀ ਸੀ ਚੌਰਸ ਵਾਲੀ, ਜਿਹੜੀ 5th generation ਦੇ ਲੱਗਦੀ ਸੀਗੀ। ਗੇਅਰ ਆਪਾਂ ਇਹਦੇ ਵਿੱਚ ਸ਼ਕਤੀਮਾਨ ਦਾ ਲਾਇਆ, ਹੈਵੀ ਡਿਊਟੀ ਵੱਡਾ ਲਾਇਆ ਹੈਗਾ। ਸਾਈਡ ਤੇ ਜਿਹੜਾ ਗੇਅਰ ਲਾਇਆ ਆਪਾਂ ਇਹਦੇ ਵਿੱਚ, ਆਮ ਤਾਂ 20 35 28 ਹੁੰਦੇ ਆ, ਜਿਵੇਂ 4th generation ਦੇ ਵਿੱਚ, 5th ਦੇ ਵਿੱਚ 21 36 28 ਹੁੰਦਾ। ਇਹਦੇ ਵਿੱਚ ਆਪਾਂ 21 36 26 ਲਾਇਆ। ਪਹਿਲਾਂ ਨਾਲੋਂ RPM ਆਪਾਂ ਹੋਰ ਵਧਾਤੇ ਆ। ਹੁਣ ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾ ਲਓ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਵੀ ਸਾਈਡ ਕਵਰ ਵੀ ਆਪਾਂ ਕਿੰਨਾ ਹੈਵੀ ਲਾਇਆ, ਨਹੀਂ 12 ਗੇਜ ਦੀ ਚਾਦਰ ਲਾਈ ਹੁੰਦੀ ਹੈਗੀ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹੈਵੀ ਡਿਊਟੀ ਡਾਲਾ ਲਾਇਆ 4 mm ਦਾ, 6 ਸਪਰਿੰਗ ਦਿੱਤੇ ਆ। ਵੀਰਾਂ ਦੀ ਚੋਇਸ ਸੀ ਵੀ ਸਾਨੂੰ ਡਾਲਾ ਫਿਕਸ ਚਾਹੀਦਾ ਗਾ, ਨਹੀਂ ਆਪਾਂ ਜੁਆਇੰਟ ਰੱਖ ਦਿਆਂਗੇ, ਡਬਲ ਡਾਲਾ ਹੁੰਦਾ ਗਾ, ਉਹਦੇ ਨਾਲ ਸਪੋਰਟ ਚੰਗੀ ਬਣੀ ਰਹਿੰਦੀ ਆ। ਕਲੰਪ ਵਗੈਰਾ ਹੈਵੀ ਡਿਊਟੀ ਲਾਏ ਨੇਗੇ, ਸੈਂਟਰ ਪਾਈਪ 90 90 ਦਾ ਲਾਇਆ ਗਾ। ਬਾਕੀ ਡਿਟੇਲ ਨਾਲ ਜਾਣਕਾਰੀ ਤੁਹਾਨੂੰ ਚਾਹੀਦੀ ਆ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਕਾਲ ਕਰ ਲਿਓ ਵੀਰੋ। ਤੇ ਦੂਜੀ ਗੱਲ ਕਰੀਏ ਆਪਾਂ ਪ੍ਰਾਈਸ ਦੀ, ਤਾਂ ਬਹੁਤ ਰੀਜ਼ਨੇਬਲ ਜੇ ਆਪਾਂ ਪ੍ਰਾਈਸ ਰੱਖੇ ਹੋਏ ਆਗੇ। ਔਰ ਮੈਂ ਗੱਲ ਕਰਾਂ ਬਲੇਡਾਂ ਦੀ, ਇਹਦੇ ਵਿੱਚ ਆਪਾਂ ਇਟਲੀ ਦੇ ਬਲੇਡ ਲਾਏ ਨੇਗੇ। ਬਲੇਡ ਆਪਾਂ ਕਹੇ ਦੀ ਵੀ ਕਿਸੇ ਮਰਜ਼ੀ ਕੰਪਨੀਆਂ ਨੂੰ ਤੁਸੀਂ ਕੰਪੈਰੀਜ਼ਨ ਚ ਕਰ ਲਿਓ, ਆਪਾਂ ਟਾਇਪ ਦੇ ਬਲੇਡ ਤੋਂ ਵੀ ਉੱਪਰ ਦਾ ਬਲੇਡ ਲਾਇਆ ਇਹਦੇ ਵਿੱਚ। ਇਹਦੇ ਵਿੱਚ ਜਿਹੜੀਆਂ ਇਹਦੀ ਖਾਸੀਅਤ ਆ, ਇਹਦੀ ਟੈਂਪਰ ਆ ਜਾਂ ਜਿਹੜਾ ਇਹਦੇ ਵਿੱਚ ਮਟੀਰੀਅਲ ਪਾਇਆ ਜਾਂਦਾ, ਉਹ ਸਪੈਸ਼ਲੀ ਆਪਾਂ ਤਿਆਰ ਕਰਵਾਇਆ ਹੈਗਾ। ਨਾਲੇ ਤਾਂ ਪ੍ਰਾਈਸ ਰੀਜ਼ਨੇਬਲ ਆ ਗਿਆ, ਤੇ ਮੈਂ ਕਹਿਣਾ ਵੀ ਬਰੋਬਰ ਪਾ ਲਿਓ। ਜੇ ਤੁਸੀਂ ਉੱਦਾਂ ਇਕੱਲੇ ਬਲੇਡ ਵੀ ਲੈ ਕੇ ਦੇਖਣੇ ਆ, ਇੱਕ ਲਾਈਨ ਬਦਲ ਕੇ ਦੇਖ ਲਿਓ, ਇਕੱਲੀ ਬਲੇਡਾਂ ਦੀ ਟਰਾਈ ਲੈ ਕੇ ਦੇਖਿਓ। ਨਾਲ ਤਾਂ ਪ੍ਰਾਈਸ ਰੀਜ਼ਨੇਬਲ ਨੇਗੇ, ਨਾਲੇ ਚਲਾਈ 'ਚ ਵੀ ਆਪਾਂ ਕਹਿ ਦਈਏ ਵੀ ਕੋਈ ਮੁਕਾਬਲਾ ਨਹੀਂ ਚੀਜ਼ ਦਾ। ਤੇ ਡਿਸਕਾਂ ਦੀ ਗੱਲ ਕਰੀਏ, ਡਿਸਕਾਂ ਦੇ ਵਿੱਚ ਆਪਾਂ ਕੱਪ ਲਾਏ ਨੇਗੇ, ਚਿੱਕੜ 'ਚ ਕੱਢਣ ਦੀ ਲੋੜ ਨਹੀਂ ਤੁਹਾਨੂੰ। ਬਾਕੀ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਚੱਲ ਰਿਹਾ, ਕਿਸੇ ਕਿਸਮ ਦੀ ਜਾਣਕਾਰੀ ਲੈਣੀ ਆ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਸਾਰੀ। ਆਨਲਾਈਨ ਬੁੱਕ ਕਰਾ ਸਕਦੇ ਹੋ, ਘਰੇ ਬੈਠੇ ਮੰਗਵਾ ਸਕਦੇ ਹੋ ਤੁਸੀਂ। ਕਿਵੇਂ ਲੱਗਦਾ ਕੰਮ ਆਪਣਾ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇ ਨਹੀਂ ਵੀ ਲੈਣਾ ਤੁਸੀਂ ਪ੍ਰਾਈਜ਼ ਵੀ ਤੇ ਹੋਰ ਡਿਟੇਲ ਨਾਲ ਜਾਣਕਾਰੀ ਇਹਦੀ ਲੈ ਲੈ ਕੇ ਮਤਲਬ ਕਿ ਲੈ ਲਿਓ ਚਾਹੇ ਮੰਨ ਲਓ ਜੇ ਤੁਸੀਂ ਵੀਰੋ ਇੱਕ ਵਾਰੀ ਆਪਾਂ ਕਹਿ ਦਈਏ ਵੀ ਤੁਸੀਂ ਕਾਲ ਕਰਕੇ ਇਹਦੇ ਪ੍ਰਾਈਜ਼ ਬਾਰੇ ਜਾਣਕਾਰੀ ਲੈ ਲਿਓ, ਆਪਾਂ ਕਹਿੰਦੇ ਹਨਾ ਤੁਹਾਨੂੰ ਸਾਰੀ ਜਾਣਕਾਰੀ ਵੀ ਦਿੱਤੀ ਜਾਊ ਚੰਗੀ ਡਿਟੇਲ ਨਾਲ। ਤੇ ਇੱਕ ਚੀਜ਼ ਹੋਰ ਮੈਂ ਗੱਲ ਕਰਨੀ ਚਾਹੁੰਦਾ, ਜੇ ਬੈਰਿੰਗਾਂ ਦੀ, ਬੈਰਿੰਗ ਆਪਾਂ ਇਹਦੇ ਵਿੱਚ NVC ਦੇ ਯੂਜ਼ ਕਰਦੇ ਹਾਂ। ਜੇ ਤੁਸੀਂ ਹੋਰ ਪਾਉਣੇ ਆ ARB ਵਗੈਰਾ ਦੇ, ਜਿਵੇਂ ਮੈਂ ਮੋਸਟਲੀ ਸਾਰੇ ARB ਦੇ ਯੂਜ਼ ਕਰਦੇ ਆ, ਉਹਦੇ ਨਾਲ 2000 ਰੁਪਏ ਰੇਟ ਹੋਰ ਘੱਟ ਜਾਊਗਾ।
ਵੈਸੇ ਆਪਾਂ ਚੰਗਾ ਹੀ ਯੂਜ਼ ਕਰਦੇ ਆਂਗੇ NBC ਤੋਂ, ਸਾਰੇ ਜਾਣਦੇ ਹੋ ਵੀ ਉੱਪਰ ਕੋਈ ਹੈ ਹੀ ਨਹੀਂ ਮੁਕਾਬਲਾ ਨਹੀਂ ਕਿਸੇ ਚੀਜ਼ ਦਾ, ਹਨਾ। ਸੋ ਆਪਾਂ ਇੱਕ ਇਕੱਲੀ ਇਕੱਲੀ ਚੀਜ਼ ਤੋਂ ਲੈ ਕੇ ਤੁਹਾਨੂੰ ਦੱਸਿਆ ਸਾਰਾ, ਹਰੇਕ ਚੀਜ਼ ਸਿਰੇ ਦੀ ਲੱਗੀ ਆ ਇਹਦੇ ਵਿੱਚ। ਤੇ ਰੇਟ ਆਪਾਂ ਕਹਿ ਦਈਏ ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ ਨੇ, ਦੱਸ ਅਸੀਂ ਤਾਂ ਨਹੀਂ ਸਕਦੇ, ਟਾਈਮ ਟੂ ਟਾਈਮ ਚੇਂਜ ਹੁੰਦੇ ਰਹਿੰਦੇ ਆ, ਘਟਦੇ ਤੇ ਵੱਧਦੇ ਰਹਿੰਦੇ ਆ ਪ੍ਰਾਈਸ। ਵੀਡੀਓ ਪੁਰਾਣੀ ਹੋ ਜਾਂਦੀ ਆ ਤੇ ਕਈ ਵੀਰ ਕਹਿੰਦੇ ਆ ਵੀ ਤੁਸੀਂ ਇਦਾਂ, ਹਨਾ। ਸੋ ਤੁਸੀਂ ਸਮਝਦਾਰ ਹੀ ਹੋ, ਕਾਲ ਕਰਕੇ ਜਾਣਕਾਰੀ ਲੈ ਲਿਓ। ਬਾਕੀ ਜੇ ਕੁਛ ਤੁਹਾਨੂੰ ਲੱਗਦਾ ਹੋਰ ਚੇਂਜ ਕਰਨਾ ਇਹਦੇ ਵਿੱਚ, ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਉਹ ਵੀ ਦੱਸ ਦਿਓ, ਤਾਂ ਕਿ ਅਸੀਂ ਆਪਣੇ ਆਪਣੇ ਕੰਮ ਨੂੰ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵਧੀਆ ਕਰ ਸਕੀਏ। ਕਿਵੇਂ ਲੱਗਿਆ rotavator ਜ਼ਰੂਰ ਦੱਸਿਓ। ਬਣੇ ਰਹੋ, ਜੁੜੇ ਰਹੋ, ਇੱਦਾਂ ਹੀ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।